ਸਤਿ ਸ਼੍ਰੀ ਅਕਾਲ ਜੀ, ਮੌਸਮ ਦੀ ਅਗੇਤੀ ਜਾਣਕਾਰੀ ਲਈ ਜੁੜ ਚੁੱਕੇ ਹੋ Mosam Punjab Da channel ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਤੇ ਗੱਲਬਾਤ ਆਉਂਦੇ ਦਿਨਾਂ ਦੇ ਮੌਸਮ ਦੀ ਕਰੀਏ ਤਾਂ ਐਮਜੀਓ ਦੇ ਹਿੰਦ ਮਹਾਸਾਗਰ ਵਿੱਚ ਦਾਖਲ ਹੋਣ ਸਦਕਾ ਪੱਛਮੀ ਸਿਸਟਮਾਂ ਦੀ ਆਉਣੀ ਜਾਣੀ ਲਗਾਤਾਰ ਬਰਕਰਾਰ ਹੈਗੀ। ਇਹਦੇ ਅੱਗੇ ਦੀ ਗੱਲ ਕੀਤੀ ਜਾਵੇ ਤਾਂ ਦੋ ਐਕਟਿਵ ਪੱਛਮੀ ਸਿਸਟਮ ਜਿਹੜੇ 25 ਤੋਂ 28 ਫਰਵਰੀ ਦੌਰਾਨ ਪੰਜਾਬ ਸਮੇਤ ਸਮੁੱਚੇ ਉੱਤਰ ਭਾਰਤ ਨੂੰ ਪ੍ਰਭਾਵਿਤ ਕਰ ਸਕਦੇ ਆ। 25 ਤੇ 26 ਫਰਵਰੀ ਨੂੰ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚੋਂ ਦਰਮਿਆਨੀ ਤੋਂ ਸੰਘਣੀ ਬੱਦਲਵਾਈ ਗੁਜ਼ਰਦੀ ਰਹਿਣੀ ਆ, ਜਿਹਦਾ ਕਰਕੇ ਕਿਤੇ ਕਿਤੇ ਛਿੜਕਾ ਛਰਾਟਾ, ਨਿੱਕੀਆਂ ਮੋਟੀਆਂ ਹਲਕੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ। ਤੇ ਪਹਾੜੀ ਖੇਤਰਾਂ ਵਿੱਚ ਇਸ ਦੌਰਾਨ ਦਰਮਿਆਨੇ ਮੀਂਹ ਦੀ ਸੰਭਾਵਨਾ ਰਹੂਗੀ। ਜੰਮੂ ਕਸ਼ਮੀਰ ਤੋਂ ਲੈ ਕੇ ਹਿਮਾਚਲ ਤੱਕ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਸਕਦਾ। 27 ਤੇ 28 ਫਰਵਰੀ ਨੂੰ ਇੱਕ ਐਕਟਿਵ ਪੱਛਮੀ ਸਿਸਟਮ ਜਿਹੜਾ ਪੰਜਾਬ ਸਮੇਤ ਸਮੁੱਚੇ ਉੱਤਰ ਭਾਰਤ ਨੂੰ ਪ੍ਰਭਾਵਿਤ ਕਰ ਸਕਦਾ ਗਾ, ਜਿਸ ਦੇ ਨਾਲ ਪੁਰੇ ਦੀ ਹਵਾ ਜਿਹੜੀ ਚੰਗੀ ਰਫ਼ਤਾਰ ਨਾਲ ਪੰਜਾਬ ਵਿੱਚ ਚੱਲਦੀ ਦਿਖਾਈ ਦੇਊਗੀ, ਜਿਸ ਦੇ ਚੱਲਦਿਆਂ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ 27 ਤੇ 28 ਫਰਵਰੀ ਨੂੰ। ਖਾਸ ਕਰਕੇ 28 ਫਰਵਰੀ ਦੁਪਹਿਰ ਬਾਅਦ ਬਹੁਤੇ ਖੇਤਰਾਂ ਵਿੱਚ ਹਲਕੇ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ। ਚੰਗੀ ਰਫ਼ਤਾਰ ਨਾਲ ਪੁਰਾ ਚੱਲੂਗਾ, ਜਿਹਦਾ ਕਰਕੇ ਹਾਈ ਕੈਪ ਇੰਡੈਕਸ ਜ਼ਿਆਦਾ ਹੋਊਗਾ ਤੇ ਗਰਜ ਚਮਕ ਵਾਲੇ ਬੱਦਲ ਕਿਤੇ ਕਿਤੇ ਮੋਟੀ ਗੜੇਮਾਰੀ ਨੂੰ ਵੀ ਅੰਜਾਮ ਦੇ ਸਕਦੇ ਨੇ 27 ਤੇ 28 ਫਰਵਰੀ ਨੂੰ, ਖਾਸ ਕਰਕੇ 28 ਫਰਵਰੀ ਦੁਪਹਿਰ ਬਾਅਦ ਤੇ ਸ਼ਾਮ ਨੂੰ ਜਿਹੜੀ ਪੰਜਾਬ, ਹਰਿਆਣਾ ਤੇ ਰਾਜਸਥਾਨ ਵਿੱਚ ਐਕਟੀਵਿਟੀ ਜ਼ਿਆਦਾ ਹੋ ਸਕਦੀ ਹੈਗੀ। ਤੇ ਪਹਾੜੀ ਖੇਤਰਾਂ ਦੀ ਗੱਲ ਕੀਤੀ ਹੈ ਤਾਂ ਪਹਾੜੀ ਖੇਤਰਾਂ ਵਿੱਚ 27 28 ਫਰਵਰੀ ਨੂੰ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ ਤੇ ਉਚੇਰੇ ਪਹਾੜੀ ਖੇਤਰਾਂ ਵਿੱਚ ਜੰਮੂ ਕਸ਼ਮੀਰ ਤੋਂ ਲੈ ਕੇ ਹਿਮਾਚਲ ਤੱਕ ਜਿਹੜੇ ਉਚੇਰੇ ਪਹਾੜੀ ਖੇਤਰ ਨੇ, ਉੱਥੇ ਭਾਰੀ ਤੋਂ ਭਾਰੀ ਬਰਫ਼ਬਾਰੀ ਤੇ ਹੇਠਲੇ ਇਲਾਕਿਆਂ ਵਿੱਚ ਭਾਰੀ ਮੀਂਹ ਦੀ ਕਾਰਵਾਈ ਜਿਹੜੀ ਦੇਖਣ ਨੂੰ ਮਿਲ ਸਕਦੀ ਹੈਗੀ। ਸੋ ਜਿਹੜੇ ਵੀਰ ਪਹਾੜੀ ਖੇਤਰਾਂ ਵਿੱਚ ਘੁੰਮਣ ਗਏ ਹੋਏ ਨੇ ਜਾਂ ਘੁੰਮਣ ਜਾਣ ਦੇ ਸ਼ੌਕੀਨ ਨੇ ਜਾਂ ਜਾ ਰਹੇ ਨੇ, ਉਹ ਪਹਾੜੀ ਖੇਤਰਾਂ ਵਿੱਚ ਜਾਣ ਤੋਂ ਪਰਹੇਜ਼ ਹੀ ਕਰਨ, ਕਿਉਂਕਿ ਪਹਾੜੀ ਖੇਤਰਾਂ ਲਈ ਰੈੱਡ ਅਲਰਟ ਰਹੂਗਾ 27 ਤੇ 28 ਫਰਵਰੀ ਨੂੰ। ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਪੱਛਮੀ ਸਿਸਟਮ ਅੱਗੇ ਨਿਕਲਣਗੇ ਤਾਂ ਠੰਡ ਦੇ ਵਿੱਚ ਹਲਕਾ ਵਾਧਾ ਹੁੰਦਾ ਵੀ ਜਿਹੜਾ ਦਿਖਾਈ ਦੇ ਸਕਦਾ ਗਾ।